ਤੁਸੀਂ Yoga ਕਰਨ ਨੂੰ ਕੀ ਤੁਹਾਨੂੰ Darbar Sahib ਹੀ Yoga ਕਰਨ ਨੂੰ ਮਿਲਿਆ ਆ? ਕਿਹੜੇ ਹਿਸਾਬ ਦੇ ਨਾਲ ਸਾਡੇ ਗੁਰੂ ਸਾਹਿਬਾਂ ਨੇ ਉਹਦੀ ਸਿਰਜਣਾ ਕੀਤੀ, ਉਹ Darbar Sahib ਜਾ ਕੇ ਤੁਸੀਂ ਮਖੌਲ ਕਰ ਰਹੇ ਹੋ। ਜੇ ਇਹੀ ਤੁਸੀਂ ਦੁਬਈ ਵਾਲੇ ਪਾਸੇ ਕਰ ਲੈਣ, ਤੁਹਾਨੂੰ ਜੇਲ੍ਹ ਹੋ ਜਾਂਦੀ।
ਇੱਕ ਕੁੜੀ ਅਰਚਨਾ ਮਕਵਾਨਾ ਸੀਗੀ ਜੋ Darbar Sahib ਪਹੁੰਚਦੀ ਹੈ ਤੇ ਉੱਥੇ ਜਾ ਕੇ Yoga ਕਰਨ ਲੱਗ ਜਾਂਦੀ ਹੈ, ਸਿਰ ਥੱਲੇ ਨੂੰ ਲੱਤਾਂ ਤਾਂਹ ਨੂੰ ਕਰਕੇ।
ਥੋੜ੍ਹੇ ਜਿਹੇ ਵਿਊ ਵਾਸਤੇ, ਥੋੜ੍ਹੇ ਜਿਹੇ ਲਾਈਕ ਵਾਸਤੇ, ਥੋੜ੍ਹੇ ਜਿਹੇ ਰੀਲ ਚੱਲ ਜਵੇ ਜੀ ਸਾਡੀ, ਤਾਂ ਕਰਕੇ ਇਹ ਮੂਰਖ ਮਤਾ ਵਰਗੇ ਹੁੰਦੇ ਨੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਧਾਰਮਿਕ ਸਥਾਨਾਂ ਦੀ ਮਰਿਆਦਾ ਕੀ ਹੁੰਦੀ ਹੈ। ਅਸੀਂ ਨਤਮਸਤਕ ਹੋਣ ਲਈ ਜਾਂਦੇ ਹਾਂ ਤੇ ਸਾਡੇ ਵਿੱਚ ਸ਼ਰਧਾ ਹੁੰਦੀ ਹੈ, ਨਾ ਕਿ ਅਸੀਂ ਉੱਥੇ ਜਾ ਕੇ ਕੋਈ ਹੁੱਲੜਬਾਜ਼ੀ ਕਰਦੇ ਹਾਂ, ਨਾ ਕਿ ਉੱਥੇ ਜਾ ਕੇ ਕੋਈ Yoga ਕਰਦੇ ਹਾਂ। ਅਸੀਂ ਉਸ ਰੱਬ ਨੂੰ, ਅਕਾਲ ਪੁਰਖ ਨੂੰ ਮਿਲਣ ਲਈ ਜਾਂਦੇ ਹਾਂ, ਧਿਆਨ ਰੱਖਣ ਲਈ ਜਾਂਦੇ ਹਾਂ, ਪਰ ਅਜਿਹਾ ਨਹੀਂ ਹੁੰਦਾ। ਬੀਤੇ ਦਿਨਾਂ ਦੇ ਵਿੱਚ ਕਈ ਤਸਵੀਰਾਂ ਵਾਇਰਲ ਹੋਈਆਂ, ਸ਼੍ਰੀ Darbar Sahib ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਖਰਾਬੀ ਕਰਨ ਦੀ ਕੋਸ਼ਿਸ਼ ਕਰਦਾ ਤੇ ਅੱਜ ਫਿਰ ਇੱਕ ਵੀਡੀਓ ਤਸਵੀਰ ਵਾਇਰਲ ਹੋ ਰਹੀ ਹੈ, ਫੋਟੋ ਵਾਇਰਲ ਹੋ ਰਹੀ ਹੈ। ਇੱਕ ਕੁੜੀ ਅਰਚਨਾ ਮਕਵਾਨਾ ਸੀਗੀ ਜੋ Darbar Sahib ਪਹੁੰਚਦੀ ਹੈ ਤੇ ਉੱਥੇ ਜਾ ਕੇ Yoga ਕਰਨ ਲੱਗ ਜਾਂਦੀ ਹੈ, ਸਿਰ ਥੱਲੇ ਨੂੰ ਲੱਤਾਂ ਤਾਂਹ ਨੂੰ ਕਰਕੇ Darbar Sahib ਦੇ ਵਿੱਚ Yoga ਕਰਦੀ ਹੈ। ਇਹ ਸਭ ਤੋਂ ਵੱਡੀ, ਕਿਉਂਕਿ ਇਹ ਇਕੱਲਾ ਸ਼੍ਰੀ Darbar Sahib ਦੀ ਗੱਲ ਨਹੀਂ, ਕੋਈ ਵੀ ਧਾਰਮਿਕ ਸਥਾਨ ਹੈ, ਸਭ ਨੂੰ ਪਤਾ ਹੁੰਦਾ ਕਿ ਮਰਿਆਦਾ ਕੀ ਹੁੰਦੀ ਹੈ, ਉੱਥੇ ਜਾ ਕੇ ਕਿਵੇਂ ਅਸੀਂ ਜਾਣਾ ਹੈ, ਕਿਵੇਂ ਗੱਲਬਾਤ ਕਰਨੀ ਹੈ। ਪਰ ਇਸ ਨੂੰ ਸੁਚੇਤ ਕਰਨ ਦੇ ਲਈ, ਇਸ ਨੂੰ ਮੈਸੇਜ ਦੇਣ ਦੇ ਲਈ ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਗੱਲ ਕਰਾਂਗੇ ਅਸੀਂ। ਸਾਡੇ ਨਾਲ NSUI ਤੋਂ ਪ੍ਰਧਾਨ ਨੇ ਇਸ਼ਰਪ੍ਰੀਤ ਸਿੰਘ ਸਿੱਧੂ, ਇਹ ਵੀ ਇਸ ਚੀਜ਼ ਨੂੰ ਦੇਖਦੇ ਨੇ ਕਿਉਂਕਿ ਸਾਰੀਆਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇ। ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੇਖਦੇ ਨੇ Darbar Sahib ਦੀ ਮਰਿਆਦਾ ਕੀ ਹੈ, ਇਸ ਤਰੀਕੇ ਦੇ ਨਾਲ ਕੁੜੀ ਦੇ ਮਨਸ਼ਾ ਕੀ ਸੀਗੀ ਉੱਥੇ ਜਾ ਕੇ Yoga ਕਰਨ ਦੀ। ਸਿੱਧੂ ਸਾਹਿਬ, ਪਹਿਲਾਂ ਤਾਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੋਈ ਵੀ ਧਾਰਮਿਕ ਸਥਾਨ ਹੈ, ਬੰਦਾ ਉੱਥੇ ਜਾਂਦਾ ਹੈ ਕਿ ਅਸੀਂ ਰੱਬ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ, ਨਤਮਸਤਕ ਹੋ ਰਹੇ ਹਾਂ, ਧਾਰਮਿਕ ਯਾਤਰਾ ਤੇ ਜਾ ਰਹੇ ਹਾਂ, ਪਰ ਜਦੋਂ ਐਵੇਂ ਦੀਆਂ ਤਸਵੀਰਾਂ ਆਉਂਦੀਆਂ ਨੇ, ਕੋਈ ਢਾਹ ਲਾਉਣ ਵਾਲੀ ਗੱਲ ਆਉਂਦੀ ਹੈ ਕਿ ਉੱਥੇ ਜਾ ਕੇ ਲੱਤਾਂ ਤਾਂਹ ਕੀਤੀਆਂ ਹੋਈਆਂ ਦਰਬਾਰਾਂ ਦੇ ਵਿੱਚ, ਇਹ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਨਾ ਉਹਨਾਂ ਦੀ ਮੂਰਖਮਤਾ ਆ ਜਿਨ੍ਹਾਂ ਨੇ ਲੱਤਾਂ ਤਾਂਹ ਨੂੰ ਸਿਰ ਥੱਲੇ ਆ। ਹਰ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ, ਹਰ ਚੀਜ਼ ਦੀ ਇੱਕ ਸੁੱਚਮ ਹੁੰਦੀ ਹੈ, ਹਰ ਚੀਜ਼ ਦੀ ਇੱਕ ਪਵਿੱਤਰਤਾ ਹੁੰਦੀ ਹੈ। Darbar Sahib ਇਕੱਲੇ ਸਿੱਖਾਂ ਵਾਸਤੇ ਹੀ ਨਹੀਂ, Darbar Sahib ਦੇ ਚਾਰ ਦਰਵਾਜ਼ੇ ਨੇ ਤੇ Darbar Sahib ਹਰ ਧਰਮ ਵਾਸਤੇ ਉੱਚਾ, ਸਭ ਤੋਂ ਉੱਤੇ ਆ। Darbar Sahib ਇੱਕ ਇਹੋ ਜਿਹੀ ਜਗ੍ਹਾ ਜਿੱਥੇ ਲੋਕ ਦਿਲ ਦੀ ਸ਼ਾਂਤੀ ਲੈਣ ਜਾਂਦੇ ਨੇ। Darbar Sahib ਕੋਈ ਇਹੋ ਜਿਹਾ ਨਹੀਂ ਕੋਈ ਕਰਨ ਜਾਂਦੇ ਕਿ ਬਾਈ ਤੁਸੀਂ ਹੁੱਲੜਬਾਜ਼ੀ ਕਰ ਲਓ ਉੱਥੇ। ਹਰ ਬੰਦਾ ਇਹ ਜਾਂਦਾ ਕਿ ਹੇ ਪਰਮਾਤਮਾ ਮੇਰੇ ਦਿਲ ਦੀ ਸ਼ਾਂਤੀ ਮਿਲੇ, ਤੇ ਜਾਂਦਾ ਵੀ ਹਰ ਧਰਮ ਦੀ ਮਰਿਆਦਾ ਹੁੰਦੀ ਹੈ। ਜਿੱਦਾਂ ਆਪਣਾ ਹਿੰਦੂ ਧਰਮ ਆ, ਹਿੰਦੂ ਧਰਮ ਦੀ ਇੱਕ ਮਰਿਆਦਾ ਹੈ ਜੀ, ਜੇ ਤੁਸੀਂ ਕਿਸੇ ਮਾਤਾ 'ਤੇ ਜਾਣਾ ਹੈ, ਕੋਈ ਇਹੋ ਜਿਹੇ ਮੰਦਿਰ ਨੇ ਜਿੱਥੇ ਸਾਰਾ ਸਿਰ ਮੁੰਡਵਾ ਕੇ ਜਾਣਾ ਪੈਂਦਾ। ਮੁਸਲਮਾਨ ਧਰਮ ਦੀ ਜੇ ਤੁਸੀਂ ਹੱਜ ਕਰਨਾ, ਤੁਹਾਨੂੰ ਕੱਪੜੇ ਉਹੋ ਜਿਹੇ ਪਾਉਣੇ ਪੈਂਦੇ। ਇੱਦਾਂ ਹੀ ਸਿੱਖ ਧਰਮ ਦੀ ਇੱਕ ਮਰਿਆਦਾ ਆ। ਹਰ ਦਰਬਾਰ ਦੀ ਇੱਕ ਮਰਿਆਦਾ ਹੁੰਦੀ ਹੈ ਕਿ ਸਿਰ ਢੱਕ ਕੇ ਜਾਓ, ਆਪਣਾ ਦਿਲ 'ਚ ਨਿਮਰਤਾ ਕਰਕੇ ਜਾਓ। ਜਦੋਂ ਆਪਾਂ ਕਹਿੰਦੇ ਨਾ ਆਪਾਂ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਨਿਮਰਤਾ ਹੋ ਕੇ ਜਾਂਦੇ ਹਾਂ, ਤੇ ਇਸ ਤੋਂ ਵੱਡੀ ਮੂਰਖਮਤਾ ਮੈਨੂੰ ਦਿਖੀ ਨਹੀਂ ਕਿਤੇ।
ਬਿਲਕੁਲ।
ਕਿ ਯੋਗਾ ਡੇ ਤੇ ਕੱਲ੍ਹ ਨੂੰ ਜੇ ਡਾਂਸ ਡੇ ਵੀ ਹੁੰਦਾ ਹਨਾ, ਕੱਲ੍ਹ ਨੂੰ 100 ਤਰੀਕੇ ਦੇ ਇਹ ਡਰਾਮੇਬਾਜ਼ੀਆਂ ਹੁੰਦੀਆਂ ਨੇ। ਤੁਸੀਂ ਯੋਗਾ ਕਰਨ ਨੂੰ ਕੀ ਤੁਹਾਨੂੰ Darbar Sahib ਹੀ ਯੋਗਾ ਕਰਨ ਨੂੰ ਮਿਲਿਆ ਆ? ਉਹ Darbar Sahib ਜਿੱਥੇ ਇੰਨਾ ਜ਼ਿਆਦਾ ਤਪੱਸਿਆ ਹੋਈ, ਜਿੱਥੇ ਸਿੰਘਾਂ ਸ਼ਹੀਦਾਂ ਦਾ ਪਹਿਰਾ ਹੁੰਦਾ, ਜਿੱਥੇ ਜਾ ਕੇ ਲੋਕੀ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ, ਜਿੱਥੇ ਜਾ ਕੇ ਬਾਬਾ ਬੁੱਢਾ ਸਾਹਿਬ ਨੇ ਉਹਨੂੰ ਬਣਾਇਆ, ਉਹਨੂੰ ਕਿਹੜੇ ਹਿਸਾਬ ਦੇ ਨਾਲ ਸਾਡੇ ਗੁਰੂ ਸਾਹਿਬਾਂ ਨੇ ਉਹਦੀ ਸਿਰਜਣਾ ਕੀਤੀ, ਉਹ Darbar Sahib ਜਾ ਕੇ ਤੁਸੀਂ ਮਖੌਲ ਕਰ ਰਹੇ ਹੋ। ਪਹਿਲਾਂ ਵੀ ਇਹੋ ਜਿਹੀ ਘਟਨਾਵਾਂ ਸਾਹਮਣੇ ਆਈਆਂ ਨੇ ਰੀਲਾਂ ਰੂਲਾਂ ਬਣਾਉਣ ਵਾਲੀਆਂ, ਪਰ ਉਹ ਕੀ ਸੀਗਾ, SGPC ਨੇ ਫਿਰ ਉੱਤੇ ਸੰਗਿਆਨ ਲਿਆ। ਬਰਛੇ ਵਾਲੇ ਬਾਬਿਆਂ ਨੇ ਬਰਛਾ, ਫਿਰ ਇਹ ਕਹਿੰਦੇ ਨੇ ਜੀ ਤੁਸੀਂ ਸਾਨੂੰ ਤੰਗ ਕਰਦੇ ਹੋ। ਸਭ ਸਾਡੀ ਧਾਰਮਿਕ ਸਥਾਨਾਂ ਤੇ, ਜੇ ਸਾਡੇ ਵੀ ਨਹੀਂ ਪੂਰੇ ਵਿਸ਼ਵ ਦੇ ਧਾਰਮਿਕ ਸਥਾਨਾਂ ਤੇ ਕਿਤੇ ਵੀ ਜਾ ਕੇ ਇਦਾਂ ਕਰਦੇ ਹੋ ਨਾ, ਜੇ ਇਹੀ ਤੁਸੀਂ ਦੁਬਈ ਵਾਲੇ ਪਾਸੇ ਕਰ ਲੈਣ ਤੁਹਾਨੂੰ ਜੇਲ੍ਹ ਹੋ ਜਾਂਦੀ।
ਬਿਲਕੁਲ।
ਪਰ ਚੱਕਰ ਇਹ ਹੈ ਕਿ ਸਾਡੀ SGPC ਵੀ ਕਮਜ਼ੋਰ ਹੋ ਚੁੱਕੀ ਆ, ਸਾਡੀ ਜਿਹੜੇ ਨੁਮਾਇੰਦੇ ਨੇ ਉਹ ਵੀ ਕਮਜ਼ੋਰ ਹੋ ਚੁੱਕੇ ਨੇ, ਕਿਸੇ ਨੂੰ ਕੋਈ ਫਿਕਰ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ। ਜਦੋਂ ਬੰਦਾ ਕਮਜ਼ੋਰ ਹੋ ਜਾਵੇ, ਜਦੋਂ ਬੰਦਾ ਫਿਰ ਇਹ ਜਿਹਾ ਬੈਕ ਸਟੈਪ ਆ ਜਾਵੇ, ਫਿਰ ਬੰਦੇ ਦੇ ਹੱਥ 'ਚ ਗੁਲਾਮੀ ਆ ਜਾਂਦੀ ਆ। ਤੇ ਉਹ ਸਾਹਮਣੇ ਦਿਖ ਰਿਹਾ ਕਿੱਦਾਂ ਸਾਡੇ ਗੁਰੂ ਦੇ ਅੰਗ ਪਾੜੇ ਜਾਂਦੇ ਨੇ, ਕਿੱਦਾਂ ਸੱਚਾ ਸੌਧ ਨੂੰ, ਝੂਠਾ ਸਾਧ ਨੂੰ, ਨਾਮ ਸੱਚਾ ਹੈ ਝੂਠਾ, ਕਿੱਦਾਂ ਜਾ ਕੇ ਜ਼ਮਾਨਤਾਂ ਮਿਲਦੀਆਂ ਨੇ ਰੇਪ ਦੇ ਪਰਚੇ ਤੇ ਵੀ। ਇਹ ਦਰਸਾਉਂਦਾ ਕਿ ਗੁਲਾਮੀ ਦਾ ਕੀ ਅਸਰ ਹੁੰਦਾ। ਕੱਲ੍ਹ ਨੂੰ ਇਹ ਹੋਰ ਵੀ ਕੁਝ ਕਰ ਦੇਣਗੇ।
ਸਿੱਧੂ ਸਾਹਿਬ, ਇਸੇ ਤਰੀਕੇ ਨਾਲ ਇੱਕ ਪਹਿਲਾਂ ਵੀ ਹੋਇਆ ਸੀਗਾ, ਇੱਕ ਕੁੜੀ ਗਲ ਦੇ ਉੱਤੇ ਤਿਰੰਗੇ ਲਾ ਕੇ ਅੰਦਰ ਆਈ ਸੀਗੀ, ਉੱਥੇ ਫਿਰ ਉਹਨੂੰ ਸਿੱਖ ਵਰਸਸ ਹਿੰਦੂ, ਸਿੱਖ ਵਰਸਸ ਸਿੱਖ ਮੁਸਲਮਾਨ, ਸਿੱਖ ਵਰਸਸ ਹੋਰ ਚੀਜ਼ਾਂ ਦੇ ਨਾਲ ਇਸ ਬਦਲਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਲੱਗਦਾ ਕਿ ਜਦੋਂ ਸਿੱਖ ਮਰਿਆਦਾ ਦੀ ਗੱਲ ਕਰਦਾ ਕਿ ਮਰਿਆਦਾ ਦੇ ਵਿੱਚ ਰਹੋ, ਕੋਈ ਮਰਜ਼ੀ ਆਵੇ, ਚਾਰ ਦਰਵਾਜ਼ਿਆਂ ਦੀ ਤੁਸੀਂ ਵੀ ਗੱਲ ਕੀਤੀ ਕਿ ਚਾਰ ਦਰਵਾਜ਼ੇ ਨੇ, ਕੋਈ ਮਰਜ਼ੀ ਵੀ ਆਂਦਾ, ਤੁਹਾਨੂੰ ਕੀ ਲੱਗਦਾ ਨਹੀਂ ਕਿ ਇਹ ਫਿਰ ਤੋਂ ਕੋਈ ਜ਼ਹਿਰ ਘੋਲਣ ਦੀ ਕੋਈ ਸ਼ੈ ਆ ਇਸ ਦੇ ਵਿੱਚ?
ਬਾਈ, ਇਹ ਇਕੱਲਾ ਸਿੱਖ, ਹਿੰਦੂ ਜਾਂ ਮੁਸਲਮਾਨ ਦੀ ਗੱਲ ਨਹੀਂ ਆ, ਇਹ ਗੱਲ ਪਵਿੱਤਰਤਾ ਦੀ ਆ, ਇਹ ਗੱਲ ਉਸ ਥਾਂ ਦੇ ਜਗ੍ਹਾ ਦੀ ਆ ਕਿ ਮਤਲਬ ਤੁਸੀਂ ਉੱਥੇ ਜਾ ਕੇ ਕੀ ਆਪਣੇ ਅੰਦਰ ਸੋਚ ਰਹੇ ਹੋ। ਜਦੋਂ ਆਪਾਂ ਵੀ ਕਿਤੇ ਜਾਂਦੇ ਹਾਂ ਨਾ, ਕਿਸੇ ਵੱਡੇ ਬੰਦੇ ਨੂੰ ਮਿਲਦੇ ਹਾਂ ਜਾਂ ਕਿਸੇ ਉੱਦਾਂ ਵੀ ਜੇ ਕਿਸੇ ਮੰਤਰੀ ਮੁੰਤਰੀ ਨੂੰ ਮਿਲੀਏ, ਮੁੱਖ ਮੰਤਰੀ ਨੂੰ ਮਿਲੀਏ, ਆਪਣਾ ਨੇਚਰ ਕਿੱਦਾਂ ਹੋ ਜਾਂਦਾ। ਆਮ ਲੋਕਾਂ ਦਾ ਬਾਹਾਂ ਬੂਹਾਂ ਥੱਲੇ ਕਰ ਲੈਂਦੇ ਨੇ, ਮੁੱਛਾਂ ਥੱਲੇ ਨੂੰ ਵਾਹ ਲੈਂਦੇ ਨੇ ਕਿ ਯਾਰ ਇਹ ਬੰਦੇ ਤੋਂ ਸਾਨੂੰ ਕੰਮ ਆ। ਇਹ ਬੰਦੇ ਦੇ ਮੂਹਰੇ ਬਹਿੰਦੇ ਵੀ ਆਪਣੇ ਧੌਣ ਸਿੱਧੀ ਕਰਕੇ ਬਹਿੰਦੇ ਨੇ, ਪਿੱਠ ਸਿੱਧੀ ਆਕੜ ਕੇ ਕਿ ਯਾਰ ਇਹ ਬੰਦੇ ਤੋਂ ਸਾਨੂੰ ਕੰਮ ਆ, ਇਹ ਕਿਤੇ ਨਾਰਾਜ਼ ਨਾ ਹੋ ਜੇ। ਸਭ ਜਿਹੜਾ ਗੁਰੂ ਸਾਹਿਬ ਸਾਰੀ ਦੁਨੀਆ ਨੂੰ ਚਲਾਉਂਦੇ ਆ, ਜਿਹੜੇ ਗੁਰੂ ਸਾਹਿਬ ਇੱਕ ਓੰਕਾਰ ਦਾ ਜਿਹੜੇ ਨਾਅਰਾ ਦੇਣ ਵਾਲੇ, ਜਿਨ੍ਹਾਂ ਨੇ ਲੰਗਰ ਉੱਥੇ ਚੱਲਦਾ Darbar Sahib ਜਿਹੜਾ ਸਾਡਾ ਸਿਰਜਣਹਾਰ ਨੇ, ਉੱਥੇ ਜਾ ਕੇ ਤੁਸੀਂ ਇਹ ਡਰਾਮੇਬਾਜ਼ੀਆਂ ਕਰ ਰਹੇ ਹੋ। ਇਹ ਡਰਾਮੇਬਾਜ਼ੀਆਂ ਕਿਤੇ ਹੋਰ ਕਰ ਲਓ, ਥੋੜ੍ਹੇ ਜਿਹੇ ਵਿਊ ਵਾਸਤੇ, ਥੋੜ੍ਹੇ ਜਿਹੇ ਲਾਈਕ ਵਾਸਤੇ, ਥੋੜ੍ਹੇ ਜਿਹੇ ਰੀਲ ਚੱਲ ਜਵੇ ਜੀ ਸਾਡੀ, ਤਾਂ ਕਰਕੇ ਇਹ ਮੂਰਖ ਮਤਾੜ ਕੇ ਹੁੰਦੇ ਨੇ। ਤੇ ਇਹਦੇ ਵਿੱਚ ਤੁਸੀਂ ਸਹੀ ਕਿਹਾ, ਇਹਦੇ ਵਿੱਚ ਫਿਰ ਤੁਸੀਂ ਕਹਿੰਦੇ ਹੋ ਹਿੰਦੂ ਵੀ ਲੜ ਪੈਂਦੇ ਨੇ, ਸਿੱਖ ਵੀ ਆਪਸ 'ਚ ਲੜ ਪੈਂਦੇ ਨੇ। ਤੁਸੀਂ ਫਿਰ ਸਾਨੂੰ ਉਂਗਲ ਕਾਹਨੂੰ ਲਾਉਂਦੇ ਹੋ? ਤੁਸੀਂ ਕਿਉਂ ਕੁਰੇਦਦੇ ਹੋ? ਸਾਡੇ ਤੇ ਤਾਂ ਪਹਿਲਾਂ ਹੀ ਬਹੁਤ ਤਸ਼ੱਦਦ ਹੋ ਹਟੇ ਨੇ। ਉੱਥੇ ਤਾਂ ਮੱਸੇ ਰੰਗੜ ਅੜ ਕੇ ਦਾ ਧੌਣ ਵੱਢੀ ਗਈ।
ਉੱਥੇ ਜਿਨ੍ਹਾਂ ਨੇ 84 ਕਰਾਈ ਉਹ ਵੀ ਨਹੀਂ ਰਹੇ।
ਬਿਲਕੁਲ।
ਉਹ ਦਰਬਾਰ ਆ, ਉਹ ਉੱਥੇ ਤਪ ਸਥਾਨ ਆ। ਉਹ ਤਪ ਸਥਾਨ ਤੇ ਜਾ ਕੇ ਮਖੌਲ ਨਹੀਂ ਕਰੀਦਾ ਹੁੰਦਾ, ਨਹੀਂ ਤਾਂ ਜੇ ਪਰਮਾਤਮਾ ਨੇ ਫਿਰ ਲੱਤਾਂ ਉੱਤੇ ਨੂੰ ਕਰੀਆਂ, ਥੱਲੇ ਨੂੰ ਸਿਰ ਕਰਿਆ, ਤਾਂ ਫਿਰ ਤੁਸੀਂ ਬਹੁਤ ਜ਼ਿਆਦਾ ਸਹਿ ਨਹੀਂ ਹੋਣਾ।
ਸਿੱਧੂ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਵੱਖਰੇ ਵੱਖਰੇ ਟਿੱਪਣੀਆਂ ਹੋ ਰਹੇ ਨੇ, ਵੱਖਰੇ ਵੱਖਰੇ ਬਿਆਨ ਜਿਹੜੇ ਨੇ, ਐਸਜੀਪੀਸੀ ਨੂੰ ਲਗਾਤਾਰ ਘੇਰ ਰਹੇ ਨੇ ਕਿ ਐਸਜੀਪੀਸੀ ਬਰਛੇ ਵਾਲੇ ਲੈ ਕੇ ਖੜ ਜਾਂਦੀ ਹੈ, ਪਰ ਜਦੋਂ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ ਉਦੋਂ ਕਿੱਥੇ ਜਾਂਦੇ ਨੇ? ਤੁਹਾਨੂੰ ਕੀ ਲੱਗਦਾ ਕਿ ਐਸਜੀਪੀਸੀ ਦੀ ਭੂਮਿਕਾ ਅਹਿਮ ਨਹੀਂ ਰਹੀ ਜਾਂ ਉਹ ਕੁੜੀ ਨੇ ਆਪਣੀ ਮਰਿਆਦਾ ਨਹੀਂ ਰੱਖੀ ਕਿ ਉੱਥੇ ਆ ਕੇ ਮਰਿਆਦਾ ਦੇ ਵਿੱਚ ਰਵਾਂ ਮੈਂ?
ਦੇਖੋ ਜੀ, ਮੈਂ ਕੁੜੀ ਨੂੰ ਵੀ ਕੀ ਪਤਾ, ਸ਼ਾਇਦ ਪਤਾ ਨਾ ਹੋਵੇ ਹਨਾ ਕਿ, ਪਰ ਜੇ ਇੰਨੀ ਵੱਡੀ ਸਥਾਨ ਦਾ ਹੀ ਨਹੀਂ ਪਤਾ ਹੋਊਗਾ ਤਾਂ ਦੱਸਣ ਵਾਲੇ ਵੀ ਚਾਹੀਦੇ ਨੇ ਕੋਈ ਨਾ ਕੋਈ ਦੱਸਣ ਵਾਲੇ। ਫਿਰ ਉਹ ਜਿਹੜੇ ਖੜੇ ਹੁੰਦੇ ਨੇ ਉਹਨਾਂ ਦੀ ਡਿਊਟੀ ਹੁੰਦੀ ਹੈ, ਹਰ ਬੰਦੇ ਦੀ ਇੱਕ ਡਿਊਟੀ ਨਿਰਧਾਰਿਤ ਹੁੰਦੀ ਹੈ, ਤਾਂ ਉਹ ਉਹਨੂੰ ਦੱਸ ਸਕਦੇ ਸੀ ਬੀਬਾ ਇਦਾਂ ਨਹੀਂ ਕਰੀਦਾ ਹੁੰਦਾ। ਜੇ ਕੋਈ ਫੋਟੋ ਖਿਚਾ ਲਵੇ ਨਾ, ਹੁਣ ਦਿੱਲੀ 'ਚ ਬੰਗਲਾ ਸਾਹਿਬ 'ਚ ਸਰੋਵਰ ਆ, ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਾਡੇ ਧਰਮ ਬਾਰੇ ਉਹ ਉਨੀ ਸੁਚਤਾ ਨਹੀਂ ਪਤਾ।
ਬਿਲਕੁਲ।
ਸਾਨੂੰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਹਿੰਦੂ ਧਰਮ ਬਾਰੇ ਨਹੀਂ ਪਤਾ, ਪਰ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਫਿਰ ਮੁਸਲਮਾਨ ਧਰਮ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼, ਸਿੱਖ ਧਰਮ ਦੇ ਵਿੱਚ ਵੀ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਸਾਨੂੰ ਨਹੀਂ ਪਤਾ, ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਜਾਣਨਾ ਕਿਹਨੇ ਆ? ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ। ਤਾਂ ਐਸਜੀਪੀਸੀ ਦੀ ਡਿਊਟੀ ਸੀਗੀ ਕਿ ਉੱਥੇ ਬਰਛੇ ਲੈ ਕੇ ਖੜੇ ਹੁੰਦੇ ਨੇ ਤੇ ਦੱਸਣ। ਉੱਥੇ ਬੰਗਲਾ ਸਾਹਿਬ ਫੋਟੋ ਖਿਚਾਉਣ ਨਹੀਂ ਦਿੰਦੇ ਸਰੋਵਰ ਦੇ ਕੋਲ।
ਬਿਲਕੁਲ ਬਿਲਕੁਲ।
ਜਿਹੜਾ ਕਿ ਮੈਨੂੰ ਲੱਗਦਾ ਕਿ ਯਾਰ ਖਿਚਾਉਣ ਦੇਣੀ ਚਾਹੀਦੀ ਸੀਗੀ, ਕੋਈ ਨਹੀਂ ਫਿਰ ਕੀ ਗੱਲ ਹੋ ਗਈ। ਪਰ ਉਹ ਬਾਅਦ ਚੋਂ ਪਤਾ ਲੱਗਦਾ ਕਿ ਜਿਹੜੇ ਬੰਦਿਆਂ ਨੂੰ ਪਤਾ ਹੀ ਨਹੀਂ ਕਿ ਇਹ ਚੀਜ਼ ਦੀ ਮਰਿਆਦਾ ਕੀ ਆ, ਫਿਰ ਉਹਨਾਂ ਨੂੰ ਰੋਕਣਾ ਵੀ ਚਾਹੀਦਾ, ਕਿਉਂਕਿ ਸਾਡਾ ਤਾਂ ਪਿਓ ਉਹੀ ਆ, ਸਾਡੀ ਤਾਂ ਮਾਂ ਉਹੀ ਆ। ਜੇ ਉਹਨਾਂ ਦੇ ਕੋਈ ਨਿਰਾਦਰ ਕਰੂਗਾ ਫਿਰ ਸਾਡੀ ਕੀ ਰਹਿ ਜੂਗੀ ਪਿੱਛੇ?
ਬਿਲਕੁਲ, ਬਹੁਤ ਸ਼ੁਕਰੀਆ। ਸਿੱਧੂ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਇੱਕ ਕੁੜੀ Darbar Sahib ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਜਾ ਕੇ Yoga ਕਰਦੀ ਹੈ, ਲੱਤਾਂ ਤਾਂਹ ਨੂੰ ਸਿਰ ਥਾਂ ਥੱਲੇ ਨੂੰ ਹੁੰਦਾ, ਤਾਂ ਉਹਨਾਂ ਨੇ ਇੱਕ ਪੋਸਟ ਵੀ ਪਾਈ, ਮੈਂ ਉਹ ਵੀ ਨਾਲ ਦੀ ਨਾਲ ਸਾਂਝੀ ਕਰ ਦੇਵਾਂ ਕਿ ਉਹਨਾਂ ਨੇ ਲਿਖਿਆ, "Thank you Waheguru ji for this divine blessing." ਤਾਂ ਇਹ ਇਸ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਲਿਖਦੇ ਨਜ਼ਰ ਆਏ ਤੇ ਉਹਨਾਂ ਨੇ ਸ਼ੇਅਰ ਕੀਤੀ ਆਪਣੇ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ Darbar Sahib ਦੇ ਵਿੱਚ ਆ ਕੇ, ਕਿਉਂਕਿ Darbar Sahib ਇੱਕ ਦਾ ਨਹੀਂ ਹੈਗਾ, ਸਾਰੇ ਧਰਮਾਂ ਦਾ Darbar Sahib ਹੈਗਾ, ਸਾਰੇ ਉੱਥੇ ਨਤਮਸਤਕ ਹੁੰਦੇ ਨੇ। ਸਿੱਧੂ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਇਸ ਤਰੀਕੇ ਦੇ ਨਾਲ ਕੁੜੱਤਣ ਨਾ ਫੈਲਾਈ ਜਾਵੇ। ਇਹ ਵੀਡੀਓ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਸੁਚੱਜੇ ਢੰਗ ਨਾਲ ਗੱਲਾਂ ਰੱਖੀਆਂ ਨੇ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੁਣ ਕੇ ਸਾਂਝਾ ਕਰਿਓ ਕਿ ਜੋ ਆਉਣ ਵਾਲੀ ਸਮੇਂ ਦੇ ਵਿੱਚ ਇਸ ਤਰੀਕੇ ਨਾਲ ਨਾ ਹੋ ਸਕੇ।